ਕਣਕਾਂ ਭੱਜੀਆਂ ਆਉਂਦੀਆਂ ਨੇ, ਵਾਢੀ ਜਮਾ ਸਿਰ ਤੇ ਆ ਖੜੀ। ਅੱਜ ਬਿਲਕੁਲ ਸਸਤੇ ਰੇਟਾਂ ਦੇ ਟਰੈਕਟਰ ਦਿਖਾਉਣ ਲੱਗਿਆ ਤੁਹਾਨੂੰ। ਉਧਰ ਮੈਸੀ ਖੜਾ, ਫਾਰਮ ਟਰੈਕ ਖੜਾ, ਆਹ ਅਰਜਨ ਖੜਾ ਤੇ ਇੱਧਰ ਸਵਰਾਜ ਖੜਾ ਤੇ ਉਹ ਖੜਾ ਸੋਨਾਲੀਕਾ। ਦੋ ਟਰੈਕਟਰ ਧਰਮੇ ਹੋਰ ਅੰਦਰ ਖੜੇ ਨੇ, ਉਹ ਖੜਾ ਸਵਰਾਜ ਤੇ ਇੱਕ ਉਹ ਖੜਾ ਅਰਜਨ। ਜਿਹੜੇ ਵੀ ਸੱਜਣ ਨੇ ਟਰੈਕਟਰ ਲੈਣਾ ਹੈ, ਮਨ ਬਣਾਇਆ ਹੋਇਆ ਬਸ ਵੀਡੀਓ ਨੂੰ ਐਂਡ ਤੱਕ ਦੇਖ ਲਿਓ। ਅੱਜ ਟਰੈਕਟਰ ਨਾ ਤੁਹਾਨੂੰ ਦੇ ਕੇ ਤੋਰਨਾ। ਗੁਰਲਾਲ ਪੂਰਾ ਦਿਆਲ ਹੋਇਆ ਹੋਇਆ, ਕਹਿੰਦਾ ਭਾਈ ਆਪਾਂ ਟਰੈਕਟਰ ਵੇਚਣੇ ਆ। ਤੇ ਪਹਿਲਾਂ ਬਾਈ ਨੂੰ ਮਿਲਾ ਦਈਏ। ਵੀਰੇ ਸਤਿ ਸ੍ਰੀ ਅਕਾਲ, ਕੀ ਹਾਲ ਨੇ ਗੁਰਲਾਲ?
ਕੀ ਹਾਲ ਆ ਜੀ? ਵਧੀਆ ਭੱਟੀ।
ਠੀਕ ਆ। ਅੱਜ ਖੁੱਲ ਕੇ ਜੇ ਬੋਲੀ।
ਹਾਂ ਵਧੀਆ ਜੀ।
ਪਹਿਲਾਂ ਤਾਂ ਮੈਨੂੰ ਐਂ ਦੱਸ, ਆਪਾਂ ਸ਼ੁਰੂਆਤ ਕਿਹੜੇ ਟਰੈਕਟਰ ਤੋਂ ਕਰ ਦਈਏ? ਇਹ ਤੋਂ ਕਰ ਦਈਏ, ਇਹ ਤੋਂ ਕਰ ਲਈਏ।
ਅਰਜਨ ਤੋਂ ਕਰ ਲੈ, ਅਰਜਨ ਤੋਂ ਕਰ ਲੈ। 2002 ਮਾਡਲ ਭੱਟੀ।
2002 ਦਾ ਹੈਗਾ ਮਾਡਲ। ਇਹਦਾ ਨੰਬਰ ਕਿੱਥੋਂ ਦਾ?
ਪੰਜਾਬ ਦਾ ਜੀ, ਪੰਜਾਬ ਨੰਬਰ।
ਪੰਜਾਬ ਦਾ। ਟਾਇਰਾਂ ਦੀ ਕੀ ਕੰਡੀਸ਼ਨ ਆ?
ਟਾਇਰ ਹੈਗੇ 70 ਪੈਸੇ ਚਾਰੇ।
70 ਪੈਸੇ ਟਾਇਰ ਨੇ।
ਚਲਾਈ ਚਲਾਵੇ ਦਾ ਵਧੀਆ, ਪੂਰਾ ਵਧੀਆ।
ਚੱਲ ਚੱਲ ਵੀ ਤਾਂ ਪੂਰਾ ਓਕੇ ਆ। ਮਾਡਲ ਕਿੰਨਾ ਦੱਸਿਆ ਸੀ? 2002।
2002।
ਕਿੰਨੇ ਦਾ ਦੇਣਾ?
ਸਿੰਪਲ ਸਟੀਅਰਿੰਗ ਆ ਇਹ।
ਸਿੰਪਲ ਸਟੀਅਰਿੰਗ ਆ।
ਹਾਂ, ਕਹਿੰਦੇ 2 65, 2.5 ਲੱਖ ਦਾ ਦੇ ਦਾਂਗੇ।
ਕਿੰਨੇ ਦਾ ਬਣੂ ਬਾਈ? 2.5 ਲੱਖ ਦਾ।
ਹਾਂ, ਜੈ 40 ਦਾ ਦੇ ਦਾਂਗੇ।
ਜੈ ਜੈ ਤੇ ਆ ਜਾ। 40 ਦਾ, 20,000 ਚੱਕਦਾ।
ਹਾਂ, ਬੜਾ ਧੱਕਾ ਹੋ ਜੀ ਦਾ ਜਾਂ
2 ਲੱਖ ਤੇ 20,000 ਦਾ ਟਰੈਕਟਰ ਮਿੱਤਰੋ ਆ ਬਣੂ, ਜੇ ਕਿਸੇ ਸੱਜਣ ਨੇ ਖਰੀਦਣਾ। ਧਰਮੇ ਚਾਰੇ ਪਾਸਿਓਂ ਕੰਡੀਸ਼ਨ ਦਿਖਾ ਦੇ।
ਜਿਹਦਾ
ਪੂਰਾ ਗਾਰੰਟੀ ਵਾਲਾ ਟਰੈਕਟਰ ਹੈ ਮਿੱਤਰੋ। ਪਿੰਡ ਫਰਵਾਹੀ ਦੇ ਵਿੱਚ ਖੜਾ, ਬਾਈ ਗੁਰਲਾਲ ਦੇ ਸ਼ੋਰੂਮ ਤੇ ਖੜਾ।
ਓਰੀਜਨਲ ਵਾਂਗੂ ਹੀ ਟਰੈਕਟਰ ਸਾਰਾ, ਮਾੜਾ ਮੋਟੀ ਟੱਚਿੰਗ ਜੀ ਹੈ, ਬਾਕੀ ਓਰੀਜਨਲ ਹੀ ਟਰੈਕਟਰ।
ਬਾਕੀ ਸਾਰਾ ਓਰੀਜਨਲ ਵਾਂਗੂ ਹੀ ਆ।
ਹਾਂ,
ਓਕੇ, ਲੈ 2 ਲੱਖ ਤੇ 20,000 ਦਾ ਟਰੈਕਟਰ ਬਣੂ ਮਿੱਤਰੋ। ਤੇ ਬਾਈ ਜਿਹੜਾ ਆ ਖੜਾ ਹੁਣ ਆ ਵੀ ਦੱਸ ਦੀ।
ਇਹ 10 ਮਾਡਲ ਹੈ, 10 ਮਾਡਲ, ਪੰਜਾਬ ਦਾ।
10 ਮਾਡਲ ਹੈ। ਨੰਬਰ ਇਹਦਾ ਕਿੱਥੋਂ ਦਾ? ਟਾਇਰਾਂ ਦੀ ਕੀ ਕੰਡੀਸ਼ਨ ਆ?
ਟਾਇਰ ਹੈਗੇ 70 65 70 ਪੈਸੇ ਦੇ ਵੀ।
65 70 ਪੈਸੇ ਟਾਇਰ ਆ। ਚੱਲ ਚਲਾਵੇ ਦਾ ਕਿਵੇਂ ਆ?
ਚਲਾਈ ਦਾ ਵਧੀਆ ਪੂਰਾ ਹੀ।
ਓਕੇ, ਤੇ ਕਿਰਲੋਸਕਰ ਇੰਜਣ ਚ ਹਨਾ।
ਹਾਂਜੀ ਹਾਂ,
ਇਹਦੀ ਕੀ ਡਿਮਾਂਡ ਆ?
ਇਹ ਦੇ ਦਾਂਗੇ 340 ਦਾ।
3 ਲੱਖ ਤੇ 40,000 ਦਾ।
ਹਾਂ, ਹੋਰ ਕਰ ਦਾਂਗੇ ਮਾਨਤਾਨ,
ਇਹ ਮੌਕੇ ਤੇ ਕਿੰਨੇ ਦਾ ਕਰੇਗਾ? ਕਿੰਨਾ ਕੁ ਕਰ ਦੇਗਾ ਦੱਸ ਦੇ ਕਰਾਂ।
35 ਦਾ ਦੇ ਦਾਂਗੇ।
3,35,000 ਦਾ।
ਹਾਂ,
ਉਹਦੇ ਜਿੰਨਾ ਹੀ ਕਰਦਾ।
ਧੱਕਾ ਹੋ ਜੂ ਜ਼ਿਆਦਾ।
3 ਲੱਖ ਤੇ 20,000 ਦਾ ਮਿੱਤਰੋ ਆਹ ਟਰੈਕਟਰ ਬਣੂ। ਤੇ ਜੇ ਕਿਸੇ ਸੱਜਣ ਨੇ ਮੇਲਾ ਲੁੱਟਣਾ, ਨੰਬਰ ਡਾਇਲ ਕਰ ਲਓ ਫਟਾਫਟ। ਤੇ ਜੇ ਕਿਸੇ ਨੇ ਬਾਈ ਜੋੜਾ ਹੀ ਲੈਣਾ ਹੋਇਆ, ਆਪਾਂ ਕਿੰਨੇ ਦਾ ਦੇ ਦਈਏ?
ਜੋੜਾ ਦੇ ਦੇ।
ਕਿੰਨੇ ਦਾ ਦੇ ਦਈਏ ਬੋਲੋ ਕਰਾਂ।
220।
ਹੈ 2,20,000 ਉਹਦਾ ਰੇਟ ਹੋ ਗਿਆ, 3,20,000 ਇਹਦਾ ਹੋ ਗਿਆ, ਕਿੰਨਾ ਬਣ ਗਿਆ?
540 ਹੋ ਗਿਆ।
ਹੈ 540।
540।
ਦੋਨਾਂ ਇਕੱਠੇ ਕਿੰਨੇ ਦੇ ਦੇ ਦਈਏ?
ਕਰ ਦਾਂਗੇ ਮਾਨਤਾਨ 540 ਚੋਂ ਵੀ।
ਹੈ
540 ਚੋਂ ਮਾਨ ਕਰ ਦਾਂਗੇ, ਦੋਨੇ ਲਗੇ ਬੰਦਾ।
5 ਲੱਖ ਤੇ 10,000 ਦੀ ਦਵਾ ਦਾਂਗੇ, ਠੀਕ ਆ।
ਜ਼ਿਆਦੇ ਬਾਹਲੀ ਜ਼ਿਆਦੇ ਧੱਕਾ ਕੋਲੋਂ ਲੈ ਕੇ ਜਾਣਗੇ ਫਿਰ,
ਕੁਛ ਨਹੀਂ ਹੁੰਦਾ, ਦੋ ਜੋੜੇ ਦੀ ਗੱਲ ਹੈ, ਜਿਹੜਾ ਜੋੜਾ ਲੈ ਕੇ ਜਾਊ। ਹਾਂ, ਜਿਹੜਾ ਜੋੜਾ ਲੈ ਕੇ ਜਾਊ ਉਹਦਾ ਰੇਟ ਹੈ, ਠੀਕ ਹੈ ਨਾ?
ਕੋਲੋਂ ਕੋਲੋਂ ਲੈ ਜਾਣਗੇ।
ਹਾਂ, ਤੇ ਬਈ ਹੁਣ ਆ ਵੀ ਦੱਸ ਦੀ, ਜਿਹੜਾ ਆ ਅਰਜਨ ਖੜਾ।
ਇਹ 19 ਮਾਡਲ ਹੈ ਇਹਦਾ।
19 ਮਾਡਲ ਹੈ। ਇਹਦਾ ਨੰਬਰ ਕਿੱਥੋਂ ਦਾ?
ਇਹ ਵੀ ਪੰਜਾਬ ਦੇ ਬਰਨਾਲੇ ਦਾ ਨੰਬਰ ਹੀ ਹੈ।
ਬਰਨਾਲੇ ਦਾ ਨੰਬਰ ਹੈ।
ਇਹਦਾ ਚੱਲੇ 1200 ਘੰਟਾ ਹੈ।
ਸਿਰਫ 1200 ਘੰਟੇ।
ਹਾਂ, ਨਾਲ ਦਾ ਸਾਰਾ ਕੁਝ ਇਹਦਾ।
ਕੰਡੀਸ਼ਨ ਦਾ ਵੀ ਸਾਰਾ ਓਰੀਜਨਲ ਹੀ ਆ।
ਆ ਐਂਡ ਵੀ ਆਹ ਚੀਜ਼ਾਂ ਦੇਖੀ।
ਹਾਂ, ਤਰ ਮੈਂ ਦਿਖਾ ਦੇ ਓਏ।
ਹਾਂ, ਨਹੀਂ ਅਰਜਨ ਦੇ ਆ ਕੁਛ ਕਿੱਥੇ ਰਹਿੰਦਾ, ਟਰਾਲੇ ਤੇ ਵੱਢਦਾ ਹੁੰਦਾ।
ਬਿਲਕੁਲ ਬਈ, ਟਰਾਲੀ ਵਾਸਤੇ ਤਾਂ ਜਿਵੇਂ ਕਿ ਬਾਹਲਾ ਘੈਂਟ ਟਰੈਕਟਰ ਆ।
ਰੈਂਬੋ ਰੰਬੋ ਦੇ ਨਾਲ ਦੇ ਟਾਇਰ ਹੈ, ਕੁਛ ਵੀ ਨਹੀਂ ਖੁੱਲਿਆ, ਲਾ ਕਲੱਚ ਤੋਂ ਸੀਲਡ ਆ ਟਰੈਕਟਰ ਸਾਰਾ।
ਟਾਇਰ ਵੀ ਨਾਲ ਦੀ ਨੇ। ਬਈ ਮੈਨੂੰ ਇਹ ਦੱਸ ਗੁਰਲਾਲ, ਪਾਵਰ ਸਟੀਅਰਿੰਗ ਹੈ।
ਪਾਵਰ ਕਲੱਚ ਵੀ ਨਹੀਂ ਖੁੱਲਿਆ ਟਰੈਕਟਰ ਦਾ, ਸੀਲਡ ਆ ਸਾਰਾ।
ਅੱਛਾ, ਕਲੱਚ ਵੀ ਨਹੀਂ ਖੋਲਿਆ।
ਕੋਈ ਨਟ ਤੇ ਚਾਬੀ ਨਹੀਂ ਲੱਗੀ, 10 ਨੰਬਰ ਦਾ ਨਟ ਵੀ ਨਹੀਂ ਖੁੱਲਿਆ।
ਕਿੰਨੇ ਦਾ ਦਵਾਂਗੇ ਟਰੈਕਟਰ, ਕਿੰਨੇ ਦਾ ਦਵਾਂਗੇ?
ਇਹਦਾ 5.5 ਦਾ।
ਜਾਇਜ਼ ਜਾਇਜ਼ ਤੇ ਆ ਜਾ ਕਰਾਂ।
ਹੋਰ ਕਰ ਦਾਂਗੇ ਮਾਨਤਾਨੇ ਚ।
ਹੈ
ਚੰਗਾ ਭਲਾ ਭੱਟੀ ਟਰੈਕਟਰ ਤਾਂ।
5.5 ਲੱਖ ਦਾ।
ਹਾਂ,
5 ਲੱਖ ਤੇ 30,000 ਦਾ ਟਰੈਕਟਰ ਦਵਾਵਾਂਗੇ ਮਿੱਤਰੋ, ਆ ਜਾਓ ਕਰਾਂ। ਤੇ ਬਾਈ ਜਿਹੜਾ ਆਹ ਖੜਾ ਹੁਣ ਆ ਵੀ ਦੱਸ ਦੇ।
ਬੜਾ। ਇਹ 10 ਮਾਡਲ ਰਿਵਰਸ ਪੀਟੀਓ ਹੈ।
ਰਿਵਰਸ ਪੀਟੀਓ 10 ਮਾਡਲ ਹੈ।
ਹਾਂ, ਕੱਲੇ ਮਗਰਾਟ ਮਗਰਾਟ ਮਾੜੇ ਮਾੜੇ ਹੋਇਆ ਸਾਈਡਾਂ ਤੋਂ ਤੇ ਇੱਕ ਪਿੱਲਰ ਜਾ,
ਓਕਾ ਖੜਾ ਪਾ ਟਰੈਕਟਰ ਦਾ ਬੜਾ ਚੰਗਾ ਧਰਮੇ।
ਬਾਕੀ ਓਰੀਜਨਲ ਟਰੈਕਟਰ ਸਾਰਾ।
ਟਰੈਕਟਰ ਵੇਖ ਕੇ ਜਿਹੜਾ ਸੱਜਣ ਵੇਖਣਾ ਹੈਗਾ ਨਾ, ਮੁੜਦਾ ਨਹੀਂ ਬਾਈ।
ਬਾਕੀ ਚਲਾਈ ਬਥੇਰੀ ਚੰਗੀ ਆ, ਪੂਰੀ ਚੰਗੀ ਆ।
ਚਲਾਈ ਚੰਗੀ ਆ। ਕਿੰਨੇ ਦਾ ਬਣੂ?
ਧੱਕਾ ਨਾ ਕਰੀਏ ਜੋ ਬੜਾ, ਮੈਂ ਰੇਟ ਜਾਇਜ਼ ਜੀ ਦੱਸੋ ਇਹਦਾ ਵੀ।
ਦੱਸ ਦੇ ਫਿਰ ਜਾਇਜ਼।
ਇਹ 3.5 ਦਾ ਦੇ ਦਾਂਗੇ।
3.5 ਲੱਖ ਦਾ।
ਹਾਂ,
ਥੋੜਾ ਜਿਹਾ ਹੋਰ ਆ ਜਾਏਗਾ।
ਮੈਂ ਤਾਂ ਰੇਟ ਤਾਂ ਪਹਿਲੇ 35,000 ਦਾ 85 ਲਿਖਿਆ।
3,85,000 ਲਿਖੀ ਖੜਾ ਤੀ, 3.5 ਤੇ ਆ ਗਿਆ।
ਹਾਂ ਹਾਂ,
3,35,000 ਦਾ ਟਰੈਕਟਰ ਮਿੱਤਰੋ ਇਹ ਦਵਾਵਾਂਗੇ, ਜੇ ਕਿਸੇ ਸੱਜਣ ਨੇ ਖਰੀਦਣਾ ਆ ਜਾਓ ਕਰਾਂ। ਤੇ ਬਈ ਜਿਹੜਾ ਆਹ ਖੜਾ 50 ਦਾ ਸੋਨਾਲੀਕਾ ਵੀ ਦੱਸ ਦੇ।
ਇਹ 2001 ਮਾਡਲ ਹੈ, ਇਹ ਵੀ ਪੰਜਾਬ ਨੰਬਰ ਹੈ।
ਇੱਕ ਮਾਡਲ ਹੈ, ਪੰਜਾਬ ਦਾ ਨੰਬਰ ਆ, ਮੂਹਰਲਾ ਜੋੜਾ ਜਮਾ ਹੀ ਨਵਾਂ, ਮਗਰਲਾ ਧਰਮੇ ਉਦਾਂ ਵੀ ਹੈਗਾ 70 72 ਪੈਸੇ ਹਨਾ।
ਹਾਂ, ਹੈਗਾ ਹੈਗਾ।
ਬਈ ਕਿੰਨੇ ਦਾ ਦਵਾਂਗੇ ਇਹ?
ਇਹਦੇ ਪੂਰੇ 2 ਲੱਖ ਦਾ।
ਪੂਰੇ 2 ਲੱਖ ਦਾ?
ਹੂੰ,
ਬੋਲ ਕਰਾਂ ਜਾਇਜ਼ ਜਾਇਜ਼, ਕਿੰਨੇ ਦਾ ਕਰਵਾਵਾਂ ਹੈ?
ਕਰ ਦਾਂਗੇ ਮਾਨਤਾਨ ਚੋਂ ਵੀ ਕਰ ਦਾਂਗੇ ਮਾਨਤਾਨ, ਦੱਸ ਦੇ।
ਦੱਸ ਦਾ ਥੋੜਾ ਜਿਹਾ। 1,85,000 ਦਾ ਟਰੈਕਟਰ ਮਿੱਤਰੋ ਆ ਬਣੂ, ਜੇ ਕਿਸੇ ਸੱਜਣ ਨੇ ਖਰੀਦਣਾ। ਧਰਮੇ ਨੰਬਰ ਸਾਰਿਆਂ ਦੇ ਪੰਜਾਬ ਦੇ ਨੇ, ਪਿੰਡ ਫਰਵਾਹੀ ਆਉਣਾ ਪਊ, ਨਾਮ ਬਾਈ ਦਾ ਗੁਰਲਾਲ ਹੈ ਤੇ ਨੰਬਰ ਬਾਈ ਦੱਸੀ ਕਰਾ ਗੁਰਲਾਲ।
ਹੂੰ, 9915 75331।
ਲੈ ਮਿੱਤਰੋ ਇਹ ਨੰਬਰ ਆ ਸਕਰੀਨ ਤੇ ਚਲਾਤਾ, ਜੇ ਕਿਸੇ ਸੱਜਣ ਨੇ ਮੇਲਾ ਲੁੱਟਣਾ ਲੁੱਟੋ। ਦੋ ਟਰੈਕਟਰ ਤੁਹਾਨੂੰ ਹੋਰ ਦਿਖਾਉਣੇ, ਇਧਰਲੇ ਪਾਸੇ ਖੜੇ ਆ। ਆਹ ਹੈਗਾ ਬਾਈ ਫਾਰਮ 60, ਇਹ ਹੈਗਾ 2000 ਮਾਡਲ, ਡਬਲ ਕਲੱਚ ਦੇ ਵਿੱਚ ਹੈ।
2000 ਮਾਡਲ ਹੈ, ਡਬਲ ਕਲੱਚ ਹੈ, ਪੰਜਾਬ ਨੰਬਰ ਹੈ ਵੀ।
ਹਾਂ, ਕੰਡੀਸ਼ਨ ਤਾਂ ਓਰੀਜਨਲ ਹੈ, ਮਾੜਾ ਮੋਟਾ ਹੋਇਆ ਹੋਇਆ, ਨੰਬਰ ਵੀ ਪੰਜਾਬ ਹੈ।
ਮਾੜਾ ਮੋਟਾ ਜਿਹਾ ਹੋਇਆ, ਬਾਕੀ ਰੀਜਨਲ ਹੀ। ਹੂੰ, ਪੰਜਾਬ।
ਕਿੰਨੇ ਦਾ ਦਵਾਂਗੇ?
ਇਹਦਾ 190 ਦਾ।
1,90,000 ਡਿਮਾਂਡ ਹੈ, ਮਾਨਤਾਨ ਕਿੰਨਾ ਕੁ ਹੋਊ?
ਮਾਨਦਾਨ ਕਰਦਾ 5000।
5000, ਯਾਨੀ ਕਿ 185 ਦਾ ਰਹਿ ਗਿਆ, 175 ਦਾ ਦਵਾ ਦਈਏ।
ਹਾਂ, ਜਿਆਦਾ ਧੱਕਾ ਬਾਹਲਾ ਨਾ ਕਰ ਅੱਜ,
1,75,000 ਦੇ ਵਿੱਚ ਚੱਕੋ ਕਰਾਂ। ਤੇ ਜਿਹੜਾ ਆਹ ਖੜਾ, ਜਿਹੜਾ ਮੈਸੀ ਆਹ ਖੜਾ
ਦੇਖੀ ਕੋਲੋਂ ਨਾ ਵਗ ਜੇ 50,000 ਮੇਰੇ ਸਾਰੇ ਟਰੈਕਟਰ ਦਾ। ਇਹ ਤਿੰਨ ਮਾਡਲ ਓਰੀਜਨਲ ਟਰੈਕਟਰ ਸਾਰਾ ਪੱਟੀ, ਤਿੰਨ ਮਾਡਲ, ਟਾਇਰ ਵੀ ਨਵੇਂ ਨੇ ਜਮਾ, ਹਜੇ ਨੰਬਰ ਵੀ ਉੱਤੇ ਖੜੇ ਨੇ।
ਓਰੀਜਨਲ ਹੈ, 2003 ਮਾਡਲ, ਚਾਰੇ ਤਾਂ ਧਰਮੇ ਦੇ ਟਾਇਰ ਨਵੇਂ ਨੇ, ਕੰਡੀਸ਼ਨ ਦਾ ਵੀ ਘੈਂਟ ਆ ਟਰੈਕਟਰ।
ਹੂੰ,
ਬਈ ਚੱਲ ਚਲਾਵੇ ਦਾ ਕਿਵੇਂ ਆ ਇਹ?
ਹਾਂ, ਚਲਾਈ ਪੂਰੀ ਵਧੀਆ, ਡਬਲ ਕਲੱਚ ਹੈ, ਪੰਜਾਬ ਨੰਬਰ ਹੈ।
ਪੂਰੀ ਚੰਗਾ, ਪੰਜਾਬ ਦਾ ਨੰਬਰ ਹੈ, ਡਬਲ ਕਲੱਚ, ਧਰਮੇ ਟਿਊਬਾਂ ਟਾਪਾਂ ਤੇ ਚੈੱਕ ਕਰਵਾ ਦੇ।
ਮਗਰਾਟ ਮਗਰੂਟ ਦੇ ਕਿਸੇ ਪਾਸੇ ਵੀ ਅੰਦਰੋਂ ਅੰਦਰ ਵੀ ਦਾਗ ਨਹੀਂ ਹੈਗਾ ਮਗਰਾਟਾਂ ਦੇ, ਪੂਰਾ ਚੰਗਾ ਟਰੈਕਟਰ।
ਸਹੀ ਗੱਲ ਆ ਬਾਈ। ਤੇ ਇਹ ਕਿੰਨੇ ਦਾ ਬਣੂਗਾ
ਇਹਦਾ 2.20 ਕਹਿੰਦੇ, 2.10 ਦਾ ਦੇ ਦਾਂਗੇ,
ਫਿਰ? ਪੂਰੇ 2 ਦਿਨ ਦੇ ਦਈਏ।
2 ਦਾ ਦੇ ਦੇ।
ਚੱਕ ਲਓ ਮਿੱਤਰੋ, ਪੂਰੇ 2 ਦੇ ਵਿੱਚ ਟਰੈਕਟਰ ਬਣੂ। ਮਾਡਲ ਦੱਸਿਆ ਸੀ 2003 ਤੇ ਪਿੰਡ ਫਰਵਾਹੀ ਹੈ, ਬਰਨਾਲੇ ਦੇ ਬਿਲਕੁਲ ਨਾਲ ਆ ਮਿੱਤਰੋ।
ਤਿੰਨ। ਹੂੰ,
ਨਾਮ ਬਾਈ ਦਾ ਗੁਰਲਾਲ ਹੈ, ਨੰਬਰ ਸਕਰੀਨ ਤੇ ਆ ਹੈ।
ਇਧਰੋਂ ਵੀ ਦਿਖਾਈ ਧਰਮ, ਇਧਰੋਂ ਵੀ ਦਿਖਾ ਦੇ ਮਾੜਾ ਟਰੈਕਟਰ, ਇਧਰਲੀ ਸਾਈਡ ਵੀ ਦਿਖਾ ਦੇ।
ਇਧਰੋਂ ਵੀ ਦਿਖਾ ਦੇ ਕਰਾਂ, ਕਰੋ ਸੰਪਰਕ ਮਿੱਤਰੋ ਜੇ ਕਿਸੇ ਸੱਜਣ ਨੇ ਮੇਲਾ ਲੁੱਟਣਾ। ਜਿਹੜੇ ਟਰੈਕਟਰ ਲੱਭਦੇ ਫਿਰਦੇ ਆ ਨਾ ਵੀ ਵਾਜਬ ਰੇਟਾਂ ਤੇ ਸੀਜ਼ਨ ਦੇ ਮੌਕੇ ਤੇ ਆ ਕੇ ਕਹਿੰਦੇ ਆ ਮਹਿੰਗੇ ਹੁੰਦੇ ਆ, ਅੱਜ ਤੁਹਾਨੂੰ ਸਸਤੇ ਟਰੈਕਟਰ ਦਿਖਾਤੇ, ਦਿਖਾਏ ਵੀ ਗਾਰੰਟੀ ਵਾਲੇ ਨੇ। ਕਰੋ ਕੰਟੈਕਟ।